ਵਾਧਾਤਾਂਤੰਤ੍ਰਸਿਸਨਿਆ <small> <small> i <laughs> ਕੋਰਤੀ ਘੜੀ ਦੇ ਵਿੱਚ ਤਾਰੇ ਨੇ ਚਰੌਣੇ ਹਰ ਪੁੱਤੋਂ ਆਈ ਹੋਈ ਸੰਗਤ ਦਾ ਇੱਕ ਇੱਕ ਕਰਮਾ ਮੇਰੇ ਜਿਤ ਅੱਖਾਂ ਤੇ ਅਰ ਨਾਲੇ ਲੱਗ ਪਤਾ ਦੀ ਸੰਗ ਕੋ ਨਾ ਵਾਏ ਕੋ ਜਿੱਤ ਕਾ ਖਾਲਸਾ ਵਾਏ ਕੋ ਜਿੱਤ ਫਤਿਹ ਅੱਜ ਅਸੀਂ ਜੋ ਤਿਹਾਰਾ ਮਨਾ ਰਹੇ ਆ ਸਾਡੀ ਜਿੰਦਗੀ ਦਾ ਬਹੁਤ ਜ਼ਰੂਰੀ ਦਿਹਾੜਾ ਹੈ ਇਹ ਦਿਨ ਵਾਸਤੇ ਕਈ ਸਭਿਆਚਾਰ ਦੀ ਰੋਣ ਕੀਤੀ ਗਈ ਸੀ ਪਰ ਉਹ ਆਇਆ 26 ਜਨਵਰੀ ਨੂੰ ਸਭ ਵਿਦਿਆਰਥੀ ਜਦੋਂ ਸਾਡਾ ਸੰਦਾਨ ਲਾਗੂ ਹੋਇਆ ਅਸੀਂ ਇਹਨੂੰ ਗਨਤੰਤਰ ਬਿਜਤੈ ਨੇ ਸਾਰੇ ਮੌਜੂਦ ਲੋਕ ਸਾਰੇ ਬੱਚਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ 26 ਜਨਵਰੀ ਦੀ ਕੀ ਇਆਮਯਤਾ ਹੈ ਅਸੀਂ ਇਕੱਲਾ ਕਿਦੇ ਫੰਕਸ਼ਨ ਤੇ ਨਹੀਂ ਜਾਂਦੇ ਸਭੀ ਜਨਰਿਕਾ ਮਹੱਤਵ ਹੈ ਕਿ ਫਾਂ ਦੇ ਸ਼ਹੀਦਾਂ ਨੇ ਕੁਲ ਢੋਲ ਕੇ ਆਪਣੀਆਂ ਜਾਨਾਂ ਦੇ ਕੇ ਦੇਸ਼ ਨੂੰ ਜਦੋਂ ਆਜ਼ਾਦੀ ਦਵਾਈ ਸੀ ਆਜ਼ਾਦੀ ਨਿਵਾਣ ਤੋਂ ਵਾਦਾ ਦੇਸ਼ ਵਿੱਚ ਚਲਾਉਣ ਵਾਸਤੇ ਇੱਕ ਮਜ਼ਬੂਤ ਸੰਵਿਧਾਨ ਦੀ ਜ਼ਰੂਰਤ ਸੀ ਜੇਲਾ ਕੰਮ ਡਾਕਟਰ ਭੀਮrao ਅੰਬੇਦਕਰ ਜੀ ਦੀ ਡਿਊਟੀ ਥੱਲੇ ਹੋਇਆ ਉਹਨਾਂ ਨੇ ਰੀਪੋਰਟਸ ਆਫ ਦੀ ਉਸਟੈਂਡਿੰਗ ਸਰਕਾਰ ਨੂੰ ਕਿ ਇਹ ਵਾਲਾ ਸਲਬਾਨ ਜਿਹੜਾ ਹੈ ਉਹ ਸਾਡੇ ਹਿੰਦੁਸਤਾਨ ਦੇ ਉੱਤੇ ਲਾਗੂ ਹੋਣਾ ਚਾਹੀਦਾ ਹੈ ਔਰ ਤੁਸੀਂ ਮੰਨੋਗੇ ਕਿ ਉਹਦੇ ਵਿੱਚ ਕੋਈ ਸ਼ੋਧ ਤੱਕ ਨਹੀਂ ਕੀਤੀ ਜੀ ਇਹ ਦਿਲ ਜੋ ਦਿਆ ਮੁਰਗੇ ਪੀਰਾ ਅਮੇਰਕਰ ਜੀ ਜਿੰਨੇ ਇੰਟੈਲੀਜੈਂਟ ਹੋਣਗੇ ਜਿੰਨੇ ਗੁੰਝੀ ਰੱਖਦੇ ਹੋਣਗੇ ਕਿ ਜਿਹਨਾਂ ਨੂੰ ਪਤਾ ਸੀ ਆ ਪੰਜਾਬ ਤੋਂ ਲੈ ਕੇ ਗੁਜਰਾਤ ਮੰਧ ਪ੍ਰਦੇਸ਼ ਉੱਤਰ ਪ੍ਰਦੇਸ਼ ਉੱਤਰਾਖੰਡ ਜਹਾਜ ਚੰਨੇ ਸਟੇਟਾਂ ਨੇ ਇਹਨਾਂ ਵਿੱਚ ਕੀ ਹੈ ਇਹਨਾਂ ਨੂੰ ਕਿਹੜੀ ਕਿਹੜੀ ਜ਼ਰੂਰਤ ਹੈ ਸਾਰਿਆਂ ਦੀਆਂ ਜ਼ਰੂਰਤਾਂ ਨੂੰ ਧਿਆਨ ਰੱਖਦੇ ਹੋਏ ਸੰਵਿਧਾਨ ਨੂੰ ਤਿਆਰ ਕੀਤਾ ਗਿਆ ਔਰ ਸੰਵਿਧਾਨ ਤੋਂ ਸਾਰਿਆਂ ਦੇ ਸਾਹਮਣੇ ਸੰਵਿਧਾਨ ਸਾਡੀ ਇੱਕ ਕੋਈ ਕਿਤਾਬ ਨਹੀਂ ਹੈ ਸਾਡੇ ਵਾਸਤੇ ਸਭ ਤੋਂ ਉੱਪਰ ਸੰਵਿਧਾਨ ਹੈ ਅਸੀਂ ਕਈਆ ਘਰਾਂ ਦੀ ਵੀ ਗੱਲ ਕਰੁੰਦੇ ਆ ਨਾ ਪਰਮ ਆਪਣੀ ਜਗ੍ਹਾ ਤੇ ਪਰਮ ਮੰਨਣਾ ਸਾਡਾ ਫਰਜ਼ ਬਣਦਾ ਹੈ ਸਾਡੇ ਤੇ ਵੀ ਬਣਦੀ ਹੈ ਜਿਸ ਤਰ੍ਹਾਂ ਦੇ ਵਿੱਚ ਅਸੀਂ ਪੱਕੇ ਆ ਜਿਸ ਤਰ੍ਹਾਂ ਦੇ ਵਿੱਚ ਸਾਡਾ ਜਨਮ ਹੋਇਆ ਉਸ ਤੋਂ ਉਹਨੂੰ ਮੰਨਣਾ ਸਾਡੀ ਜ਼ਿੰਮੇਵਾਰੀ ਆ ਪਰ ਸਰਕਾਰ ਵਾਈ ਕਰ ਸਕਦੀ ਹੈ ਜਦੋਂ ਉਸ ਸੰਵਿਧਾਨ ਦੇ ਉੱਤੇ ਜੋ ਲਿਖਿਆ ਗਿਆ ਹੈ ਸੰਵਧਾਨ ਦੇ ਵਿੱਚ ਉਹਦੇ ਉੱਤੇ ਅਸੀਂ ਉਸੇ ਤਰ੍ਹਾਂ ਆਖਾ ਬੰਦ ਕਰਕੇ ਚੱਲੀਏ ਜਿਵੇਂ ਕਿ ਸਾਨੂੰ ਸਹੀ ਦਿਖੇ ਤਸਲੀਮ ਕਰਦਾ ਹਾਂ ਜੀ ਸਰ ਹਰ ਇੱਕ ਬੰਦਾ ਕਹਿੰਦਾ ਕਿ ਮੈਂ ਆਦੇ ਉਹ ਸੱਟ ਨਹੀਂ ਲੱਗੀ ਉਹਨੇ ਝੂਠੀ ਸੱਟ ਲਾਈ ਆਪਣੀਏ ਤਾਂ ਤੋਂ ਕੰਮ ਅਸੀਂ ਇਸ ਗੱਲ ਕੀ ਕਹਿੰਦੇ ਹਾਂ ਕਿ ਸੰਵਿਧਾਨ ਤੇ ਸਾਡੀ ਨਿਸ਼ਤਾ ਇਹ ਨਹੀਂ ਹੋਣੀ ਚਾਹੀਦੀ ਕਿ ਸੰਵਿਧਾਨ ਨੂੰ ਸਾਨੂੰ ਜੋ ਰਸਤਾ ਦਿਖਾਇਆ ਉਹਦੇ ਉੱਤੇ ਚੱਲਣਾ ਚਾਹੀਦਾ ਹੈ ਅਗਰ ਅੱਜ ਸਭੀ ਪੁਲਿਸ ਫੋਰਸ ਕੰਮ ਕਰਦੀ ਹੈ ਤਾਂ ਸੰਵਿਧਾਨ ਦੇ ਅਨਸਾਰ ਕੰਮ ਕਰਦੀ ਹੈ ਸੰਵਿਧਾਨ ਤੋਂ ਬਾਹਰ ਕੇ ਕੰਮ ਨਹੀਂ ਕਰਦੀ। ਅਗਰ ਸੰਵਿਧਾਨ ਤੋਂ ਬਾਹਰ ਕੇ ਕੁਸ਼-ਪੋਸ਼ ਕੰਮ ਕਰੇ ਤਾਂ ਫਿਰ ਤੇ ਜੰਗਲ ਰਾਜ ਹੋ ਜਾਏਗਾ। ਕਾਨੂੰਨ ਆ ਦੀ ਕੋਈ ਵਿਵਸਥਾ ਨਹੀਂ ਹੋਏਗੀ। ਇਸ ਵਿਵਸਥਾ ਨੂੰ ਬਣਾਉਣ ਵਾਸਤੇ ਸੰਵਿਧਾਨ ਸੀ ਜ਼ਰੂਰਤ ਸੀ। ਸੰਵਿਧਾਨ ਦੇ ਵਿੱਚ ਕੀ ਕੀ ਹੈ? ਰੁਪਿੰਦਰ ਸਿੰਘ ਰومی ਜੀ ਕੋਆਰਡੀਨੇਟਰ ਟ੍ਰੇਡ ਬੈਂਕ। ਸੁਭੇਦਾਰ ਗੁਰਵੰਤ ਸਿੰਘ ਜੀ ਮੈਂਬਰ ਬਲਾਕ ਸੰਮਤੀ ਇਹਨਾਂ ਤੋਂ ਇਲਾਵਾ ਸਰਦਾਰ ਬਲਜੀਤ ਸਿੰਘ ਜੀ ਪੰਚ ਸਾਹ ਪੰਨੂ ਕਲਾਥਾ ਉਸ ਵਾਲੇ ਫੌਜੀ ਬਖਵਾ ਸਾਹਿਬ ਸਰਪੰਚ ਸਰਦਾਰ ਮạtਾਰ ਸਿੰਘ ਜੀ ਨਦਰ ਸਰਦਾਰ ਗੁਰਜੀਤ ਸਿੰਘ ਜੀ ਐਸਐ ਸਰਪੰਚ ਜਗਨ ਸਿੰਘ ਜੀ ਖੁਜਾਲਾ ਉਹਨਾਂ ਤੋਂ ਇਲਾਵਾ ਬਹੁਤ ਸਾਰੇ ਵੀਰ ਬੈਠੇ ਆ ਤੇ ਹੋ ਰਿਹਾ ਐਮਐਲ ਸਾਹਿਬ ਦੇ ਚੰਗਾ ਨਾਮ ਜੀ ਵਸੰਦੇਤਾ ਕਰ ਰਹੀ ਹੈ ਤੇ ਵੀ ਜਿਹੜੇ ਬੈਠੇ ਸਾਡੇ ਦਾ ਗੁਰਜੀਤ ਸਿੰਘ ਜੀ ਚੀਮਾ ਕਲਾ ਉਹ ਵੀ ਪਹੁੰਚਿਆ ਜੀ ਸਰਦਾਰ ਸੁਖਜਿੰਦਰ ਸਿੰਘ ਨੱਧ ਸਰਪੰਚ ਤੇ ਸਾਡੇ ਬਲਾਕ ਪ੍ਰਧਾਨ ਸਾਹਿਬ ਉਹ ਪਹੁੰਚਿਆ ਉਹਨਾਂ ਦੇ ਨਾਲ ਸਰਦਾਰ ਲਖਾ ਸਿੰਘ ਜੀ ਮੋਕਲ ਸਰਪੰਚ ਸਾਹਿਬ ਬਲਾਕ ਪ੍ਰਧਾਨ ਸਰਦਾਰ ਸੁਦੇਸ਼ ਸਿੰਘ ਭਾ ਉਹਨਾਂ ਦੇ ਨਾਲ ਜੋਤਾ ਗੁਰਪ੍ਰੀਤ ਸਿੰਘ ਜੀ ਭਾ